Thank yeah. yeah.

کنهن نبي سلام الله عليه و سلم ڪنهن نبي ني وڃي آءُ ڪوئي نبي ڪوئي ਸ਼ੇਖ ਫਰਦਨ ਜੀ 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 ਬੜੇ ਪਿਆਸਪਾਸ ਕਾ ਜਿੱਤੇ ਇੱਕ ਪਾਕਿਸਤਾਨੀ ਪੱਤਰਕਾਰ ਵੀ ਆ ਪੱਤਰਕਾਰ ਕੇ ਦਖੜਕ ਕੇ ਮੈਦਾਨ ਖੜਾ ਖੌਲ ਕਰਦੇ ਸਾਰੇ ਬੜੇ ਪਿਆਸੂ ਗੱਲ ਕਰਦੇ ¡Gracias! <laughs> Oh, yeah. no. ਬੋਲ ਸੱਚੇ ਦਰਬਾਰ ਦੀ ਇਹਨਾਂ ਪੀਲਖਦਾ ਸਰਕਾਰ ਜੀ ਦਾ ਬੋਲ ਸੱਚੇ ਦਰਬਾਰ ਕੀ ਮੈਨੂੰ ਦਰਦਾ ਤਾਂ ਬਖਸ਼ੀ ਸਾਹਿਬ ਕੀ ਕਹਿਣਾ ਚਾਹੁੰਦੇ ਜਿਹੜਾ ਕੱਜ ਸਾਲਾਨਾ ਜੋੜ ਮੇਲਾ ਤੁਤਲੇ ਸਰਕਾਰ ਦੇ ਵੱਲੋਂ ਸਾਡੇ ਬਾਬਾ ਸ਼ਿਵ ਕੁਮਾਰ ਪਟਵਾਰੀ ਸਰਕਾਰ ਦੋਂ ਮਿਲਣਾ ਜਿਹੜਾ ਉਹਨਾਂ ਦੇ ਯਾਦ ਵਿੱਚ ਕਰਾਇਆ ਜਾਂਦਾ ਹੈ ਤੇ ਬਾਬਾ ਸ਼ਿਵ ਕੁਮਾਰ ਪਟਵਾਰੀ ਸਰਕਾਰ ਨੇ ਬਹੁਤ ਸਮਾਂ ਪਹਿਲਾਂ ਕਿੱਥੇ ਬੈਠ ਕੇ ਤਸੱਲੀ ਕੀਤੀ ਤੇ ਉਹਨਾਂ ਦੇ ਰਹਿਮਤ ਦੇ ਸੜਕੇ ਤੇ 50 ਸਾਲ ਦੇ ਕਰੀਬ ਤੋਂ ਮੇਲਾ ਕਰਾਇਆ ਜਾ ਰਿਹਾ ਤੇ ਇੱਥੇ ਕਾਲਾ ਸਾਇੰਸ ਦੀ ਇੱਕ ਜਥੇਬੰਦੀ ਯੋਗਰ ਕਰਦੇ ਆ ਰਹੇ ਨੇ ਉਹਨਾਂ ਦੀ ਰਹਿਮਤ ਦੇ ਸੜਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਭ ਨੂੰ ਉਹਨਾਂ ਕਾਮਨਾ ਤੂਰੀ ਹੁੰਦੀਆਂ ਨੇ ਅੱਜ ਉਸ ਦੇ ਵਿੱਚ ਬੱਬਾ ਮਿੰਦਰਜੀ ਖਰਨੀ ਜੀ ਤੇ ਬਿੱਟੂ ਸਿੰਘ ਜੀ ਤੇ ਸਾਡੇ ਭਾਈ ਸਾਹਿਬ ਪੂਰਾ ਜੀ ਤੇ ਹੋਰ ਵੀ ਸ਼ੁਕਰਪੁਰ ਆਏ ਤੇ ਰਾਜਨੀਤਿਕ ਪਾਰਟੀਆਂ ਵੱਲੋਂ ਮਾਨ ਜੋ ਐਮਐਲਏ ਸਾਹਿਬ ਦੇ ਪੁੱਤਰ ਬੱਗਾ ਜੀ ਤੇ ਉਹਨਾਂ ਦੇ ਪੁੱਤਰ ਇੱਥੇ ਹਾਜ਼ਰ ਹੋਏ ਐਮਐਲਏ ਤੇ ਰੌਣਕ ਬਣਾਈ ਤੇ ਸਿਮੀ ਪੰਡਾ ਜੀ ਦੇ ਭਰਾ ਉਹ ਵੀ ਇੱਥੇ ਆ ਕੇ ਹਾਜ਼ਰੀ ਭਰ ਕੇ ਗਏ ਬਹੁਤ ਵਧੀਆ ਇਹ ਪੁਰਸ ਮਾਇਆ ਜਾਂਦਾ ਹੈ ਇੱਥੇ ਇੱਕ ਵਾਰ ਬਹੁਤ ਵਧੀਆ ਗੁਣਗਾਨ ਕਰਦੇ ਲੰਗਰ ਪ੍ਰਸ਼ਾਦੇ ਛਕਾਈ ਜਾਂਦੇ ਨੇ ਤੇ ਸਰਕਾਰ ਤੇ ਸਤ ਕੇ ਸਭ ਦੀਆਂ ਮਨੋ ਕਾਮਨਾ ਪੂਰੀ ਹੁੰਦੀਆਂ ਜਾਂ ਜਾਂ ਸਰਕਾਰ ਜਾਂ ਤੁਤ ਜਾਂ ਖਰਾਬ ਜੀ ਜਲੂਸੀ ਕੀ ਕਰਨਾ ਚਾਹਣਾ ਜਿਹੜਾ ਅੱਜ ਤੁਤਣ ਸਰਕਾਰ ਦੇ ਦਰਬਾਰ ਤੇ ਹਰ ਸਾਲ ਤੁਸੀਂ ਪਹੁੰਚਦੇ ਤੇ ਮੀਲਾ ਲੱਗਿਆ ਜੀ ਕਿੰਨੇ ਚਿਰ ਤੋਂ ਆ ਰਹੇ ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣੀ ਚਾਹੂੰਗਾ ਕਾਲਾ ਸਾਈਂ ਜੀ ਸਾਡੇ ਬਖਸ਼ੀਸ਼ਪਾ ਜੀ ਜ਼ਿਲ੍ਹਾ ਬਾਬਾ ਜੀ ਸਫੀ ਸ਼ਾ ਸਰਕਾਰ ਤੋਂ ਔਰ ਬਹੁਤ ਬਹੁਤ ਮੁਬਾਰਕਬਾਦ ਹੈ ਸਾਰੇ ਪਰਵਾਰੋਂ ਮੈਂ ਬਹੁਤ ਪਹਿਲਾਂ ਤੋਂ ਇਸ 파ਕ ਮੁਕद्दस ਸਰਵਾਰ ਤੇ ਹਾਜ਼ਰੀਆਂ ਭਰਦਾ ਬਹੁਤ ਦੇਰ ਹੋ ਗਈ ਮੇਰਾ ਕੱਲ 20 ਸਾਲ ਹੀ ਹੋ ਗਏ ਮੈਨੂੰ ਇਸ 파ਕ ਦਰਬਾਰ ਤੇ ਹਾਜ਼ਰੀਆਂ ਭਰਦੇ ਔਰ ਪੂਰਨ ਰਸਮਾਂ ਦੇ ਨਾਲ ਇਹ ਜੋ ਮੇਲਾ ਮਨਾਇਆ ਜਾਂਦਾ ਹਰ ਸਾਲ ਇਸ ਤਰ੍ਹਾਂ ਇਸ ਸਾਲ ਵੀ ਬਹੁਤ ਅੱਛਾ ਸਰਕਾਰ ਨੇ ਕੰਮ ਨਿਮਾਜ਼ੀ ਕੀਤੀ ਹੈ ਬਖਸ਼ੀਸ਼ ਭਰੀ ਉਹਨਾਂ ਤੇ ਇਹ ਮੇਲਾ ਜਿਹੜਾ ਮਨਾਇਆ ਗਿਆ ਅੱਜ ਕੀ ਕਹਿਣਾ ਚਾਹੁੰਦੇ ਜਿਹੜੇ ਕਵਾਲ ਪਾਰਟੀਆਂ ਹੋਰ ਵੀ ਪਾਰਟੀਆਂ ਸੰਗੀਤ ਕਰਦੀਆਂ ਨੇ ਜਿਹੜੇ ਤਕਰੀਬਨ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਵਾਲ ਪਾਰਟੀਆਂ ਤੋਂ ਆਪ ਸਾਰੀਆਂ ਹੀ ਦੇਖੋ ਚੰਗੀਆਂ ਨੇ ਕੋਈ ਕਿਸੇ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਮਾੜਾ ਵਾ ਸਾਰੇ ਆਪੋ ਆਪਣੇ ਜਗਤ ਦੇ ਸਾਰੇ ਵਧੀਆ ਵਾ ਪਰ ਮਸਲਾ ਥੋੜਾ ਸੁਰ ਕਲਾਮ ਦਾ ਹੋ ਜਾਂਦਾ ਉਹ ਮੈਂ ਨਵੇਂ ਮੁੰਡਿਆਂ ਨੂੰ ਇਹ ਜ਼ਰੂਰ ਕਹਾਂਗਾ ਕਿ ਰਿਆਜ਼ ਕਰਨ ਬਕਾਇਦਾ ਗੁਰੂ ਧਾਰਨ ਕਰਨ ਉਹ ਰਿਆਜ਼ ਕਰਕੇ ਸਿੱਖ ਕੇ ਫਿਰ ਸਟੇਜਾਂ ਤੇ ਆਉਣ ਇਹ ਹੀ ਮੇਰਾ ਮੈਸੇਜ ਹੈ ਪਲੇਸ਼ਾ ਕਾਦੀ ਕੀ ਕਹਿਣਾ ਚਾਹੁੰਦਾ ਤੂੰ ਤਾਂ ਸਰਕਾਰ ਦੇ ਦਰਵਾਜ਼ੇ ਮੇਰੇ ਲੱਗਿਆ ਤਹੋ ਤਾਂ ਇਤਿਹਾਸਕ ਜਗ੍ਹਾ ਹੈ ਤੇ ਲੋਕੀਆਂ ਦੇ ਦੂਰ ਹੁੰਦੇ ਨੇ ਕਾਸਟ ਕਲੇਸ਼ ਦੂਰ ਹੁੰਦੇ ਨੇ ਜੋ ਵੀ ਕੋਈ ਆਪਣੀ ਆਸ ਮਰਦ ਲੈ ਕੇ ਆਉਂਦਾ ਆ ਤੇ ਉਹਦੀ ਆਸਾਂ ਮਰਦਾਂ ਪੂਰੀਆਂ ਕਰਦੇ ਨੇ ਦੁੱਧਾਂ ਨੂੰ ਦੁੱਧ ਦਿੰਦੇ ਨੇ ਪੁੱਤਾਂ ਵਾਲਿਆਂ ਨੂੰ ਪੁੱਤ ਦਿੰਦੇ ਨੇ ਤੇ ਇਹ ਬਹੁਤ ਇਤਿਹਾਸਕ ਜਗ੍ਹਾ ਬਹੁਤ ਪੁਰਾਣੀ ਜਗ੍ਹਾ ਆ ਤੇ ਜਿਸ ਤੇ ਸਾਡੇ ਗੱਦੀ ਮਸ਼ੀਨ ਕਾਲਾ ਸਾਈਂ ਜੀ ਬੈਠੇ ਨੇ ਤੇ ਇਹਨਾਂ ਦੀ ਬਹੁਤ ਜ਼ਿਆਦਾ ਰਹਿਮਤ ਆ ਬਹੁਤ ਸੰਗਤ ਦੇ ਉੱਤੇ ਰਹਿਮਤ ਆ ਤੇ ਜਿਨ੍ਹਾਂ ਨੇ ਸਦਕਾ ਲੋਕਾਂ ਨੂੰ ਔਲਾਦ ਵੀ ਮਿਲਦੀ ਆ ਤੇ ਹਰ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ ਜਿਆਦਾ ਚੋਣੇ ਜਿਹੜਾ ਕਾ ਦਰਬਾਰ ਤੇ ਮੇਲਾ ਲੱਗਿਆ ਜੀ ਪਾਜੀ ਜਾਓ ਉਦਾਂ ਨਹੀਂ ਸਰਕਾਰ ਦਾ ਮੇਲਾ ਲੱਗੇ ਕੀ ਕਹਿਣਾ ਚਾਹੁੰਦੇ ਹੋ ਪਾਜੀ ਜਾਓ ਮਿਹਨਤ ਤੋਂ ਬੋਲਦੇ